ਇੱਕ ਵਾਰ ਦੀ ਗੱਲ ਹੈ, ਗੁਜਰਾਤ ਸਟੇਟ ਦੇ ਵਿੱਚ ਸਫਾਈ ਮਜ਼ਦੂਰਾਂ ਨੂੰ ਤਿੰਨ ਛੁੱਟੀਆਂ ਇਕੱਠੀਆਂ ਹੋ ਗਈਆਂ, ਸ਼ਨੀਵਾਰ, ਐਤਵਾਰ ਤੇ ਸੋਮਵਾਰ ਸੀ ਭਗਤ ਰਵਿਦਾਸ ਦਾ ਗੁਰਪੁਰਬ, ਉਦੋਂ ਵੀ ਛੁੱਟੀ ਹੋ ਗਈ ਤੇ ਉਹ ਭਲੇ ਪੁਰਸ਼ 3 ਦਿਨ ਲਗਾਤਾਰ ਸ਼ਰਾਬ ਪੀਂਦੇ ਰਹੇ। ਨਤੀਜੇ ਵਜੋਂ 46 ਮੌਤਾਂ ਹੋ ਗਈਆਂ ਸੀ। ਉਹਦੇ ਬਾਰੇ ਕਵੀ ਨੇ ਇਉਂ ਦੱਸਿਆ ਹੈ। ਵਿੱਚ ਗੁਜਰਾਤ ਦੇ ਤੁਸੀਂ ਵੀ ਸੁਣਿਆ ਹੈ ਬੜੌਦਾ ਸ਼ਹਿਰ ਜੀ। ਪਿੱਛੇ ਜਿਹੇ ਉੱਥੇ ਡਾਢਾ ਬੁਰਾ ਹੋ ਗਿਆ ਸੀ ਖੁਦਾ ਦਾ ਕਹਿਰ ਜੀ। ਹੋ ਪਿੱਛੇ ਜਿਹੇ ਉੱਥੇ ਡਾਢਾ ਬੁਰਾ ਹੋ ਗਿਆ ਸੀ ਖੁਦਾ ਦਾ ਕਹਿਰ ਜੀ। ਦੇਸੀ ਦਾਰੂ ਵਿੱਚ ਅਲਕੋਲ ਪੀ ਗਏ 46 ਹੋ ਗਏ ਪਾਰ ਕੇ। ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲਾ ਸੰਵਾਰ ਕੇ। ਹੋ ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲਾ ਸੰਵਾਰ ਕੇ।